ਏਕ ਓੰਕਾਰ ਅਥ ਬੀਸਵਾਂ ਰਾਮ ਅਵਤਾਰ ਕਥਨੰ ਚੌਪਈ।
ਵਾਹਿ ਵਾਹਿਗੁਰੂ ਜੀ ਕੀ ਫਤਿਹ ਲਿਖ ਲਓ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਤਾਂ ਨਹੀਂ ਲਿਖਾਇਆ ਮਹਾਰਾਜ, ਸ੍ਰੀ ਹੈਗਾ ਇੱਥੇ? ਅੱਛਾ, ਰਹਿਣ ਦਿਓ ਫਿਰ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਬੀਸਵਾਂ ਰਾ ਬੀਸਵਾਂ ਰਾਮ ਅਵਤਾਰ ਕਥਨੰ ਚੌਪਈ। ਅਬ ਮੈਂ ਕਹੋ ਰਾਮ ਅਵਤਾਰਾ, ਜੈਸ ਜਗਤ ਮੋ ਕਰਾ ਪਸਾਰਾ। ਬਹੁਤ ਕਾਲ ਬੀਤਤ ਭਇਓ ਜਬੈ, ਅਸੁਰਨ ਬੰਸ ਪ੍ਰਗਟ ਭਇਓ ਤਬੈ।
ਇੱਕ
ਅਸੁਰ ਲਗੇ ਬਹੁ ਕਰੈ ਬਿਖਾਦਾ।
ਕੀ ਕਰਦੇ ਹੋ ਤੁਸੀਂ? ਉਹ ਹੱਥ ਪਾਠ ਸੀਗਾ, ਬਸ ਸਭ ਕਰ ਲਿਆ, ਕਾਹਨੂੰ ਬੋਲੀ ਜਾਂਦੇ? ਹੱਥ ਤੁਹਾਡੇ ਪੁਰਾਣਿਆਂ ਦੇ ਹੱਥ ਹੋਣਾ। ਹਾਂ, ਚਲੋ ਜੀ।
ਅਥ ਕਰ ਅਬ ਹੈ।
ਨਾ ਅਬ ਅਬ ਠੀਕ ਹੈ, ਤੁਸੀਂ ਬੋਲੇ।
ਕਿਨਹੂ ਨਾ ਤਿਨੈ ਤਨਕ ਮੈਂ ਸਾਦਾ, ਸਕਲ ਦੇਵ ਇਕੱਠੇ ਤਬ ਭਏ। ਛੀਰ ਸਮੁੰਦਰ ਜਹ ਥੋ ਤਿਹ ਗਏ। ਬਹੁ ਚਿਰ ਬਸਤ ਭਏ ਤਿਹ ਠਾਮਾ, ਬਿਸ਼ਨ ਸਹਿਤ ਬ੍ਰਹਮਾ ਜਿਹ ਨਾਮਾ। ਬਾਰ ਬਾਰ ਹੀ ਦੁਖਤ ਪੁਕਾਰਤ, ਕਾਨ ਪਰੀ ਕਲ ਕੇ ਧੁਨ ਆਰਤ। ਤੋਟਕ ਛੰਦ। ਬਿਸ਼ਨਾਦਕ ਦੇਵ ਲਖੇ ਬਿਮਨੰ, ਮ੍ਰਿਦ ਹਾਸ ਕਰੀ ਕਰ ਕਾਲ ਧੁਨੰ। ਅਵ ਅਵਤਾਰ ਧਰੋ ਰਘੁਨਾਥ ਹਰੰ।